ਕੌਡੀ, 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 ਕੌਡੀ।
ਮਨਜਿੰਦਰ ਸੰਧੂ, ਆਓ ਸਾਹਮਣੇ ਪਹਿਲੀ ਕਬੱਡੀ, ਅਮਰੀਕ ਚੱਕ ਮਾਈਕ ਤੇ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਫਾਈਨਲ ਦੀ ਪਹਿਲੀ ਪੈ ਗਈ ਮੇਰੇ ਮਿੱਤਰੋ। ਤੀਰ ਸਿਆਂ ਕਰ ਲਾ ਕਰੜਾ ਮੁੰਡਿਆਂ ਨੂੰ। ਆਓ ਕਹਿੰਦੇ ਗੱਲਾਂ ਗੁੱਗੂ ਗਿੱਲ ਦੀਆਂ ਮੇਰੇ ਮਿੱਤਰੋ। ਆਓ ਪ੍ਰੈਫਟ ਵਾਲੇ ਕਹਿੰਦੇ ਮਨੂ ਹੁਣਿਆਂ ਦੀ ਉਹ ਵੱਡੀ ਖੇਡ ਕਲੱਬ, ਅਰਸ਼ ਕਹਿੰਦੇ ਚੋਹਲਾ ਸਾਹਿਬ ਦਾ, ਆਓ ਟੀਮ ਕਹਿੰਦੇ ਅਮਰੀਕਾ ਦੀ, ਮੁਕਾਬਲਾ ਨਿਊਜ਼ੀਲੈਂਡ ਦੇ ਨਾਲ। ਆਓ ਧਰਤੀ ਕਹਿੰਦੇ ਪਰਥ ਦੀ ਓਏ।
ਵਧੀਆ ਹੋਣਗੀਆਂ ਤੇ ਜੱਫੇ ਆਪਾਂ 4500 ਡਾਲਰ ਦੇ ਕਰ ਦਿਓ। ਆਓ ਸਾਹਮਣੇ ਚੋਹਲੇ ਵਾਲਾ, ਚੋਹਲੇ ਵਾਲਾ, ਸੁਖਮਨ ਦਾ ਵੀਰ, ਸੁਖਮਨ ਦਾ ਵੀਰ। ਆਓ ਚੋਹਲੇ ਵਾਲਾ, ਚੋਹਲੇ ਵਾਲਾ।
ਆਓ ਚੋਹਲੇ ਵਾਲਾ, ਚੋਹਲੇ ਵਾਲਾ, ਚੋਹਲੇ ਵਾਲਾ, ਚੋਹਲੇ ਵਾਲਾ ਹੋਈ ਪਈ ਆ।
1100 ਦੀ ਰੇਡ ਫੌਜੀ ਸਾਹਿਬ ਵੱਲੋਂ ਪਹਿਲੀ ਪੈ ਗਈ ਮੇਰੇ ਵੀਰੋ।
ਰੈੱਡ ਸੈਂਡ ਵਾਲਿਆਂ ਵੱਲੋਂ 3000 ਦੀ ਤੀਜੀ ਪੈ ਗਈ ਮੇਰੇ ਵੀਰੋ, 3000 ਦੀ ਤੀਜੀ ਜੀਵਨ ਮਾਣੂਕੇ ਗਿੱਲਾਂ ਵਾਲੇ ਦੀ ਰੈੱਡ ਸੈਂਡ। ਪਿੰਨੀ, ਇੱਕ ਮਿੰਟ ਸੁਣੋ, ਸੁਣੋ, ਸੁਣੋ ਬਈ, ਆ ਰੈੱਡ ਸੈਂਡ ਟਰੱਕ ਟ੍ਰੇਨਿੰਗ ਵਾਲੇ ਵੀਰ ਤਿੰਨ, ਕੁਲਵੰਤ ਸੁੰਨੜ, ਰੁਪਿੰਦਰ, ਉਧਰ ਰੈੱਡ ਸੈਂਡ ਟਰੱਕ ਟ੍ਰੇਨਿੰਗ ਦੇ ਵੱਲੋਂ ਆ ਦੂਜੀ ਰੇਡ 3000 ਡਾਲਰ ਦੀ। ਲੱਗ ਗਿਆ, ਲੱਗ ਗਿਆ ਸ਼ੀਲੂ, ਲੱਗ ਗਿਆ ਸ਼ੀਲੂ। ਹੁਣ, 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 ਹੁਣ।
ਵਾਹ। ਆ ਤਿੰਨ ਜੱਫਿਆਂ ਤੇ ਸੁੱਖਾ ਜੀ ਵੱਲੋਂ।
7000 ਡਾਲਰ ਮੇਰੇ ਕੋਲੇ ਆ। ਬੱਲ ਕਹਿੰਦਾ ਵੀ ਤਿੰਨ ਟ੍ਰਾਂਸਫਰ ਕਰ ਦਿਆਂਗੇ। 5.5 ਲੱਖ ਦੀ ਰੇਡ, 10,000 ਡਾਲਰ ਦੀ ਰੇਡ। ਪਤਾਰੇ ਦਾ ਪਿੰਨੀ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਤੇ ਪਤਾਰੇ ਦਾ ਪਿੰਨੀ, ਪਤਾਰੇ ਦਾ ਪਿੰਨੀ, ਜੱਗਾ ਪਿੰਨੀ, ਜੱਗਾ, ਜੱਗਾ ਪਿੰਨੀ, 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 ਜੱਗਾ 10,000। 10,000, 10,000, 10,000।
ਗੱਜਣ ਡੇ ਸੁਲਤਾਨ ਮੇਰੇ ਵੀਰੋ। ਇਧਰ ਤਰਲੋਕ ਸਿੰਘ ਜੀ ਮੱਲ੍ਹੀ, ਇੰਦਰਪਾਲ ਬਾਜਵਾ ਜੀ ਤੇ ਨਾਲ ਪੰਡਤ ਮਦਨ ਗੋਪਾਲ ਜੀ ਬੋਪਾਰਾਏ ਪੰਜਾਬ ਤੋਂ ਪੁੱਜਦੇ ਸਪੈਸ਼ਲ। ਮੋਹਨ ਵੀਰ ਕਹਿੰਦਾ ਵੀ ਵੱਡੇ ਮਾਣ ਕਰਾਂਗੇ। ਲਓ ਬਹੁਤ ਬਹੁਤ ਧੰਨਵਾਦ। ਲਓ ਇੱਕ ਪਾਸੇ ਚੋਹਲੇ ਵਾਲਾ ਅਰਸ਼ ਤੇ ਸੁਲਤਾਨ, ਸੰਦੀਪ ਸੁਲਤਾਨ। ਨੰਬਰ, ਨੰਬਰ, ਨੰਬਰ। ਉਧਰ ਜੱਸਾ ਨਡਾਲੋਂ ਤੇ ਵਿਸ਼ਾਲ ਪੰਡਤ ਜੀ ਹੁਣਾਂ ਦਾ ਅਮਰੀਕਾ ਤੋਂ ਦੇ ਵਿੱਚ ਸਾਰੇ ਰਿਕਾਰਡ ਟੁੱਟ ਗਏ ਐ। ਅੱਜ ਕਹਿੰਦੇ ਵੱਡੇ ਰਿਕਾਰਡ ਬਣ ਗਏ ਐ ਮੇਰੇ ਮਿੱਤਰੋ, ਮੇਰੇ ਪੰਜਾਬੀ ਵੀਰੋ। ਐਡਾ ਵੱਡਾ ਇਕੱਠ, ਐਨ ਕਹਿੰਦੇ ਤਿਲ ਸੁੱਟਣ ਜੋਗੀ ਥਾਂ ਨਹੀਂ, ਪਰ ਸਮੇਂ ਦੀਆਂ ਗੱਲਾਂ ਨੇ। ਆਓ ਚੋਹਲੇ ਵਾਲਾ ਅਰਸ਼।
ਚੋਹਲੇ ਵਾਲਾ।
ਲਾ ਗਿਆ ਤਕੜਾ ਜੱਫਾ।
ਚੋਹਲੇ ਵਾਲੇ, ਇਹੀ ਤੇ ਕਿਸਮਤ ਹੈ, ਜੇ ਪਹਿਲਾਂ ਲੱਗ ਜਾਂਦਾ ਤੇ 10।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।